Punjab ਦੀ ਸਿਆਸਤ ਦੇ ਵਿੱਚ ਹੋਈ ਹਲਚਲ, ਲੁਧਿਆਣਾ ਦਾ ਮੇਅਰ ਚੁਣੇ ਜਾਣ ਨੂੰ ਲੈ ਕੇ ਹੋ ਰਹੀ ਹੈ ਖਿੱਚੋਤਾਣ ਤੇ ਸੂਬਾ ਪ੍ਰਧਾਨ ਨੇ ਸੱਦ ਲਈ ਹੈ ਮੀਟਿੰਗ। ਜੀ ਹਾਂ, ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਹੋ ਰਹੀ ਹੈ ਕਿਉਂਕਿ ਲੁਧਿਆਣਾ ਦਾ ਮੇਅਰ ਚੁਣੇ ਜਾਣਾ ਹੈ, ਜਿਸ ਕਰਕੇ ਕੌਂਸਲਰਾਂ ਦੇ ਵਿੱਚ ਖਿੱਚੋਤਾਣ ਦਾ ਮਾਹੌਲ ਬਣਿਆ ਹੋਇਆ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਹੋਰਾਂ ਨੇ ਮੀਟਿੰਗ ਸੱਦ ਲਈ ਹੈ। ਦੱਸ ਦਈਏ ਕਿ ਲੁਧਿਆਣਾ ਦਾ ਮੇਅਰ ਚੁਣੇ ਜਾਣ ਨੂੰ ਲੈ ਕੇ ਅਜੇ ਖਿੱਚੋਤਾਣ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਮੇਅਰ ਚੁਣੇ ਜਾਣ ਦੇ ਲਈ ਜਿੰਨੇ ਕੌਂਸਲਰ ਚਾਹੀਦੇ ਨੇ ਉਹਨਾਂ ਦੀ ਗਿਣਤੀ ਅਜੇ ਘੱਟ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੇ ਵੱਲੋਂ ਹੋਰਨਾਂ ਪਾਰਟੀਆਂ ਦੇ ਜਿਹੜੇ ਵਿਧਾਇਕ ਨੇ, ਕੌਂਸਲਰ ਨੇ, ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਤਾਂ ਕਿ ਜਲਦ ਤੋਂ ਜਲਦ ਹੀ ਲੁਧਿਆਣਾ ਦਾ ਮੇਅਰ ਦਾ ਨਾਮ ਸਿਲੈਕਟ ਕੀਤਾ ਜਾ ਸਕੇ। ਇਸ ਦੇ ਸਬੰਧ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਹੋਰਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ ਜਾਵੇਗੀ, ਜਿਸ ਵਿੱਚ ਲੁਧਿਆਣਾ ਦੇ ਇੱਕ ਮੰਤਰੀ ਤੇ ਛੇ ਵਿਧਾਇਕ ਸ਼ਾਮਿਲ ਹੋਣਗੇ। ਇੱਥੇ ਨਾਲ ਹੀ ਦੱਸ ਦਈਏ ਕਿ ਕਈ ਵਾਰ ਕੁਝ ਮਹਿਲਾ ਜਿਹੜੇ ਮੇਅਰ ਚੁਣੇ ਜਾ ਸਕਦੇ ਨੇ, ਉਹਨਾਂ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ। ਹਾਲਾਂਕਿ ਕੁਝ ਵਿਧਾਇਕ ਇਸ ਦੇ ਖਿਲਾਫ ਨੇ ਕਿ ਕਿਸੇ ਮਹਿਲਾ ਨੂੰ ਮੇਅਰ ਨਹੀਂ ਚੁਣੇ ਜਾਣਾ ਚਾਹੀਦਾ। ਦੱਸ ਦਈਏ ਕਿ ਪਾਰਟੀ ਕਿਸੇ ਵੀ ਵਿਧਾਇਕ ਜਾਂ ਕੌਂਸਲਰ ਨੂੰ ਜਿਹੜਾ ਕਿ ਨਾਰਾਜ਼ ਨਹੀਂ ਕਰਨਾ ਚਾਹੁੰਦੀ, ਇਸ ਕਰਕੇ ਇਸ ਸੰਬੰਧ ਦੇ ਵਿੱਚ ਮੀਟਿੰਗ ਬੁਲਾ ਲਈ ਗਈ ਹੈ, ਜਿੱਥੇ ਕਿ ਕੁਝ ਮਹਿਲਾ ਮੇਅਰ ਚੁਣੇ ਜਾਣ ਦੀ ਵੀ ਗੱਲ ਹੋ ਰਹੀ ਹੈ। ਇਸ ਦੇ ਬਾਰੇ ਦੇ ਵਿੱਚ ਮਸਲਤ ਕੀਤੀ ਜਾਵੇਗੀ। ਇਸ ਦੇ ਵਿੱਚ ਜਿਹੜੇ ਵਿਧਾਇਕ ਤੇ ਮੰਤਰੀ ਸ਼ਾਮਲ ਹੋਣਗੇ, ਉਹਨਾਂ ਦੇ ਨਾਲ ਇਸ ਬਾਬਤ ਸਲਾਹ ਮਸ਼ਵਰਾ ਕੀਤਾ ਜਾਵੇਗਾ। ਹਾਲਾਂਕਿ ਅੰਤਿਮ ਫੈਸਲਾ ਮੁੱਖ ਮੰਤਰੀ ਸਾਹਿਬ ਤੇ ਹਾਈ ਕਮਾਨ ਦਿੱਲੀ ਦੇ ਜਿਹੜੀ ਨਿਗਰਾਨੀ ਤੇ ਦਿਸ਼ਾ ਨਿਰਦੇਸ਼ਾਂ ਹੇਠ ਹੀ ਕੀਤਾ ਜਾਵੇਗਾ। ਫਿਲਹਾਲ ਦੀ ਘੜੀ ਦੇ ਵਿੱਚ ਜਿਹੜੀ ਕਿ ਮੀਟਿੰਗ ਬੁਲਾਈ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਰਾਕੇਸ਼ ਪ੍ਰਾਸ਼ਰ, ਨਿਧੀ ਗੁਪਤਾ, ਤਨਵੀਰ ਸਿੰਘ ਧਾਲੀਵਾਲ, ਪ੍ਰਿੰਸੀਪਲ ਇੰਦਰਜੀਤ ਕੌਰ ਤੇ ਅਮਨ ਬੱਗਾ ਦੇ ਨਾਮ ਨੂੰ ਲੈ ਕੇ ਚਰਚਾ ਹੋ ਰਹੀ ਹੈ ਕਿ ਇਹਨਾਂ ਦੇ ਵਿੱਚੋਂ ਕਿਸੇ ਨੂੰ ਮੇਅਰ ਚੁਣਿਆ ਜਾ ਸਕਦਾ ਹੈ, ਪਰ ਫਿਲਹਾਲ ਦੀ ਘੜੀ ਦੇ ਵਿੱਚ ਕੋਈ ਵੀ ਨਾਮ ਫਾਈਨਲ ਨਹੀਂ ਕੀਤਾ ਗਿਆ। ਇਸੇ ਦੇ ਸੰਬੰਧ ਵਿੱਚ ਹੀ ਮੀਟਿੰਗ ਬੁਲਾਈ ਹੋਈ ਹੈ। ਇਸ ਕਰਕੇ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚੀ ਨਜ਼ਰ ਆ ਰਹੀ ਹੈ, ਕਿਉਂਕਿ ਲੁਧਿਆਣਾ ਦਾ ਮੇਅਰ ਚੁਣੇ ਜਾਣਾ, ਜਿਸ ਦੇ ਸਬੰਧ ਦੇ ਵਿੱਚ ਹੀ ਅਜੇ ਖਿੱਚੋਤਾਣ ਦਾ ਮਾਹੌਲ ਹੀ ਬਣਿਆ ਹੋਇਆ ਹੈ। ਇਸ ਦੇ ਸਬੰਧ ਵਿੱਚ ਹੀ ਇਹ ਮੀਟਿੰਗ ਬੁਲਾਈ ਗਈ ਹੈ, ਜਿਸ ਦੇ ਵਿੱਚ ਫੈਸਲਾ ਕੀਤਾ ਜਾਵੇਗਾ, ਪਰੰਤੂ ਅੰਤਿਮ ਫੈਸਲਾ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਹਾਈਕਮਾਨ ਦਿੱਲੀ ਦੀ ਕਮਾਂਡ ਦੇ ਹੇਠ ਹੀ ਹੋਵੇਗਾ। ਫਿਲਹਾਲ ਦੀ ਘੜੀ ਦੇ ਵਿੱਚ ਇਸ ਮੀਟਿੰਗ ਦੇ ਵਿੱਚ ਕੀ ਕਹਿਣਾ ਹੈ, ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਨੂੰ ਮੇਅਰ ਚੁਣੇ ਜਾਣਾ ਹੈ। ਤੇ ਜਿਹੜੀ ਇਹ ਸਲਾਹ ਦਿੱਤੀ ਗਈ ਹੈ ਕੁਝ ਕੌਂਸਲਰਾਂ ਦੇ ਵੱਲੋਂ, ਉਹਨਾਂ ਦਾ ਕਹਿਣਾ ਹੈ ਕਿ ਤਜਰਬੇਕਾਰ ਨੂੰ ਹੀ ਮੇਅਰ ਚੁਣੇ ਜਾਣਾ ਚਾਹੀਦਾ ਹੈ। ਇਸ ਕਰਕੇ ਕੁਝ ਨਾਮ ਵੀ ਸਾਹਮਣੇ ਰੱਖੇ ਗਏ ਨੇ। ਹੋ ਸਕਦਾ ਹੈ ਕਿ ਇਹਨਾਂ ਦੇ ਵਿੱਚੋਂ ਹੀ ਕਿਸੇ ਇੱਕ ਨੂੰ ਮੇਅਰ ਚੁਣਿਆ ਜਾਵੇ ਤੇ ਕਿਸੇ ਇੱਕ ਦਾ ਜਿਹੜਾ ਨਾਮ ਹੈ ਉਹ ਸਿਲੈਕਟ ਕੀਤਾ ਜਾ ਸਕਦਾ ਹੈ। ਇਸ ਮੀਟਿੰਗ ਦੇ ਵਿੱਚ ਇਸ ਸੰਬੰਧ ਦੇ ਵਿੱਚ ਫੈਸਲਾ ਕੀਤਾ ਜਾਵੇਗਾ।